ਸਤਿ ਸ਼੍ਰੀ ਅਕਾਲ ਦੋਸਤੋ, ਮੌਜੂਦ ਹਾਂ ਜੀ ਬਸਤੀ ਜੋਧੇਵਾਲ, ਜਿੱਥੇ ਗੱਲ ਕਰਾਂਗੇ ਅਕਸਰ ਇੱਥੇ ਲੰਬੀਆਂ ਲਾਈਨਾਂ ਲੱਗਦੀਆਂ ਨੇ ਟ੍ਰੈਫਿਕ ਨੂੰ ਲੈ ਕੇ। ਸੋ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜੋ ਇਸ ਵੇਲੇ ਤੇ ਲੰਬੀਆਂ ਲੰਬੀਆਂ ਲਾਈਨਾਂ ਜਿਹੜੀਆਂ ਇਸ ਚੌਂਕ ਦੇ ਵਿੱਚ ਲੱਗਦੀਆਂ ਰਹਿੰਦੀਆਂ ਨੇ। ਤਾਂ ਚਾਰੋਂ ਪਾਸੇ ਦੇਖ ਸਕਦੇ ਹੋ ਕਿ ਕਾਫੀ ਜਿਹੜਾ ਹੈ ਜਾਮ ਦੇ ਵਿੱਚ ਲੋਕ ਜਿਹੜੇ ਫਸੇ ਨੇ ਤੇ ਅਕਸਰ ਹਮੇਸ਼ਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਬਸਤੀ ਜੋਧੇਵਾਲ ਤੋਂ ਲਾਈਵ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਅਸੀਂ ਇੱਥੇ ਜਦੋਂ ਲੰਘਦੇ ਨਾ, ਜਾਮ ਬਹੁਤ ਲੱਗਦਾ ਜੀ।
ਕਿੰਨੇ ਕਿੰਨੇ ਟਾਈਮ ਲੱਗ ਜਾਂਦਾ ਜੀ
ਪੰਦਰਾਂ ਪੰਦਰਾਂ ਵੀਹ ਵੀਹ ਮਿੰਟ ਲੱਗ ਜਾਂਦੇ ਜੀ।
ਕੰਮ ਖੜੇ ਨੂੰ ਨੇ ਟ੍ਰੈਫਿਕ ਵਾਲੇ?
ਖੜੇ ਹੁੰਦੇ ਜੀ, ਉਧਰੋਂ ਵੀ ਰੋਕਦੇ ਆ, ਇਧਰੋਂ ਵਿੱਚ ਵਿੱਚ ਆ ਕੇ ਫਸੀ ਜਾਂਦਾ। ਦੇਖੋ, ਆ ਕੇ ਫਸਣ ਲੱਗੇ ਵਿੱਚ ਵਿੱਚ ਜਿਹੜੇ ਟ੍ਰੈਫਿਕ ਕਰਨ ਵਾਲੇ ਨਾ, ਇਹਨਾਂ ਦਾ ਵੀ ਕਸੂਰ ਆ, ਰੁਕ ਜਾਣਾ ਚਾਹੀਦਾ।
ਹਾਂਜੀ।
ਇੱਥੇ ਭਾਈ ਭਾਈ ਖੜੇ ਹੋਣਾ ਚਾਹੀਦਾ, ਉਸ ਟਾਈਮ ਨਹੀਂ ਖੜਦੇ, ਜਦ ਪੂਰਾ ਜਾਮ ਹੋ ਜਾਂਦਾ ਫਿਰ ਆਉਂਦੇ ਗੱਲ।
ਫੇਰ ਫੇਰ ਆਉਂਦੇ ਵਾਰ।
ਗੱਲ ਇਹੀ ਆ, ਜਦ ਲੋੜ ਆ ਤਾਂ ਕੋਈ ਨਹੀਂ ਹੁੰਦਾ, ਨੌ ਵਜੇ ਰਸ਼ ਹੁੰਦਾ ਕੋਈ ਨਹੀਂ ਹੁੰਦਾ, ਆਪਣਾ ਉਸ ਤੋਂ ਬਾਅਦ ਛੁੱਟੀ ਵੇਲੇ ਸੱਤ ਅੱਠ ਵਜੇ ਕੋਈ ਨਹੀਂ ਹੁੰਦਾ, ਜਦ ਪੂਰਾ ਜਾਮ ਹੋ ਗਿਆ ਫਿਰ ਛੇ ਸੱਤ ਆ ਜਾਂਦੇ ਨੇ।
ਫੇਰ ਆਉਂਦੇ।
ਇਹੀ ਆ, ਪਹਿਲੇ ਹੀ ਖੜ ਪਹਿਲੇ ਹੀ ਖੜ ਜਾਓ ਤਾਂ ਲੋੜ ਹੀ ਨਾ ਪਵੇ ਰਸ਼ ਦੀ।
ਕੀ ਕਹਿਣਾ ਚਾਹੋਗੇ? ਕੈਮਰੇ ਨੂੰ ਦੇਖ ਕੇ ਕੀ ਤਰ੍ਹਾਂ ਆ ਗਿਆ ਦੇਖੋ।
ਹਾਂ, ਉਹੀ ਤਾਂ ਮੈਂ ਤੁਹਾਨੂੰ ਕਹਿ ਰਿਹਾ ਨਾ, ਇਹ ਇਹ ਆਏ ਤਾਂ ਤੁਸੀਂ ਵੀ ਆ ਕੇ ਰਸ਼ ਪੈ ਤਾਂ ਹੀ ਆਏ ਨੇ, ਵਰਨਾ ਨੇ ਵੀ ਨਹੀਂ ਆਣਾ ਭਾਈ।
ਹਾਂਜੀ।
ਰੁਕਣਾ ਚਾਹੀਦਾ ਇੱਕ ਪਾਸੇ ਨੂੰ।
ਇਹਦੇ ਕੀ ਕਹਿਣਾ ਚਾਹੋਗੇ?
ਬਸ ਇਹੀ ਕਹਾਂਗੇ, ਜਾਮ ਕਰਕੇ ਬਹੁਤ ਦਿੱਕਤ ਬੜੀ ਆ ਰਹੀ ਹੈ। ਦੇਖੋ ਹੁਣ ਰੋਂਗ ਸਾਈਡ ਕੋਈ ਤੁਰਿਆ, ਕੋਈ ਕੋਈ ਕਿੱਧਰੋਂ ਆ ਰਿਹਾ, ਕੋਈ ਕਿੱਧਰੋਂ ਵਾੜ ਦਿੰਦਾ ਹੈ ਨਾ। ਤੇ ਕਹਿਣ ਦਾ ਮਤਲਬ ਜੇ ਟ੍ਰੈਫਿਕ ਇੰਚਾਰਜ ਜਾਂ ਕੋਈ ਪੁਲਿਸ ਵਾਲਾ ਹੋਊਗਾ ਬੰਦਾ ਤਾਂ ਹੀ ਉਹ ਪਾਲਣ ਕਰਨਗੇ ਨਾ ਬੰਦੇ। ਹੁਣ ਅਣਗਹਿਲੀ ਕਰਨਗੇ ਫਿਰ ਉਹ ਤਾਂ ਸਾਰਾ।
ਮੀਡੀਆ ਮੀਡੀਆ ਨੂੰ ਦੇਖ ਕੇ ਡਿਊਟੀ ਲੱਗੀ, ਇਹਨਾਂ ਨੂੰ ਦੇਖ ਕੇ ਆ ਕੇ ਬਾਅਦ।
ਬਿਲਕੁਲ ਬਿਲਕੁਲ ਗੱਲ ਸਹੀ ਹੈ। ਕਈ ਵਾਰ ਦੁਪਹਿਰ ਨੂੰ ਅਸੀਂ ਆਈਦਾ, ਨਹੀਂ ਹੁੰਦੇ, ਕਈ ਵਾਰੀ ਰੋਟੀ ਖਾਣ ਚੱਲ ਜਾਂਦੇ, ਪਤਾ ਨੀ ਹੁਣ ਇਹ ਤਾਂ ਰੱਬ ਜਾਣੇ ਨੂੰ ਕਿੱਥੇ ਲੱਗ ਜਾਂਦੀ ਹੁੰਦੀ ਡਿਊਟੀ। ਦਿੱਕਤ ਤਾਂ ਬੜੀ ਆ ਰਹੀ ਸਾਨੂੰ।
ਤੋਂ ਇੱਥੇ ਦੀਆਂ ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਪਰ ਇੱਥੇ ਇਸ ਵੇਲੇ ਕੋਈ ਵੀ ਜਿਹੜਾ ਇਸ ਜਗ੍ਹਾ ਤੇ ਇੰਚਾਰਜ ਜਿਹੜਾ ਸਾਨੂੰ ਨਜ਼ਰ ਨਹੀਂ ਆ ਰਿਹਾ। ਸੋ ਜਾਮ ਦੇਖ ਰਹੇ ਹੋ, ਕਿੰਨੀ ਜਿਹੜੀ ਆ ਮੁਸ਼ਕਲਾਂ ਦਾ ਅਕਸਰ ਸਾਹਮਣਾ ਕਰਨਾ ਪੈ ਰਿਹਾ। ਤਸਵੀਰਾਂ ਨੇ ਸਾਂਝੀਆਂ ਕਰ ਰਹੇ ਹਾਂ, ਤਾਂ ਦੇਖ ਸਕਦੇ ਹੋ ਕਿ ਜੋ ਟ੍ਰੈਫਿਕ ਦੀ ਸਮੱਸਿਆ, ਅਕਸਰ ਵੱਡੀਆਂ ਲਾਈਨਾਂ ਲੱਗਦੀਆਂ ਨੇ। ਸੋ ਇਹ ਤਸਵੀਰਾਂ ਪੰਜਾਬ ਨਿਊਜ਼ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਅਕਸਰ ਬਸਤੀ ਜੋਧੇਵਾਲ ਚੌਂਕ ਦੇ ਵਿੱਚ ਸੁਰਖੀਆਂ 'ਚ ਰਹਿੰਦਾ ਕਿ ਜਾਮ ਬਹੁਤ ਹੁੰਦਾ। ਸੋ ਇਹ ਦੇਖ ਸਕਦੇ ਹੋ ਕਿ ਕਿੰਨੀ ਜਿਹੜੇ ਲੋਕ ਕਾਫੀ ਲੰਬੀਆਂ ਲੰਬੀਆਂ ਲਾਈਨਾਂ ਤੇ, ਲੰਬੀਆਂ ਲੰਬੀਆਂ ਲਾਈਨਾਂ ਜੋ ਤੁਹਾਨੂੰ ਦਿਖਾ ਰਹੇ ਹਾਂ, ਸਿੱਧੀਆਂ ਤਸਵੀਰਾਂ ਨੇ ਪੰਜਾਬ ਨਿਊਜ਼ ਤੋਂ, ਪਰ ਇੱਥੇ ਕੋਈ ਤੁਹਾਨੂੰ ਇੰਚਾਰਜ ਜਿਹੜਾ ਤੇਰਾ ਉਹ ਨਜ਼ਰ ਨਹੀਂ ਆਵੇਗਾ। ਸੋ ਇਹ ਤਸਵੀਰਾਂ ਨੇ ਬਸਤੀ ਜੋਧੇਵਾਲ ਤੋਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜੋ ਅਕਸਰ ਸਮੱਸਿਆ ਟ੍ਰੈਫਿਕ ਦੀ, ਕੋਈ ਵੀ ਐਂਬੂਲੈਂਸ ਆਵੇ, ਪਰਮਾਤਮਾ ਨਾ ਕਰੇ ਕੋਈ ਜਲਦੀ ਜਾਣਾ ਪਵੇ ਤਾਂ ਲੱਗ ਨਹੀਂ ਰਿਹਾ ਕਿ ਇੱਥੋਂ ਐਂਬੂਲੈਂਸ ਸਮੇਂ ਸਿਰੋਂ ਨਿਕਲ ਸਕਦੀ ਹੈ।
ਪਰ ਬੜੀ ਜੋ ਇੱਥੇ ਮੁਲਾਜ਼ਮ ਲੱਗੇ ਨੇ, ਗੱਲਬਾਤ ਕਰਕੇ। ਵੀਰੇ, ਕੀ ਨਾਮ ਤੁਹਾਡਾ?
ਮੇਰਾ ਵਿਕਰਮਜੀਤ।
ਇਹ ਕਿਹੜੇ ਡਿਪਾਰਟਮੈਂਟ ਆਫ?
ਅਸੀਂ ਟ੍ਰੈਫਿਕ ਵਾਲੇ।
ਟ੍ਰੈਫਿਕ। ਪਰ ਇੱਥੇ ਸਰਵੇ ਇੱਕ ਉੱਧਰ ਮੁਲਾਜ਼ਮ ਲੱਗੇ, ਕਿੱਧਰ ਲੱਗੇ, ਬਾਕੀ ਮੁਲਾਜ਼ਮ ਕਿੱਧਰ ਨੇ?
ਨਹੀਂ ਮੁਲਾਜ਼ਮ ਸਰ।
ਹੈ ਇੰਚਾਰਜ ਕੌਣ ਨੇ ਤੁਹਾਡੇ?
ਇੰਚਾਰਜ ਸਰ ਮੈਂ ਅੱਜ ਪਹਿਲੇ ਦਿਨ ਆਇਆ ਸਾਂ।
ਅੱਛਾ।
ਤੇ ਉਹ ਆਪਣੇ ਟ੍ਰੈਫਿਕ ਵਾਲੇ ਪੁਰਾਣੇ ਮੁਲਾਜ਼ਮ ਆ, ਉਹਨਾਂ ਨੂੰ ਪਤਾ ਹੋਵੇ।
ਤੇ ਜਾਮ ਦੀ ਵਜ੍ਹਾ ਕੀ ਰਹਿੰਦੀ?
ਜਾਮ ਦਾ ਮੈਂ ਪਹਿਲੇ ਦਿਨ ਆਇਆ, ਇਹਦੇ ਬਾਰੇ ਮੈਂ ਕੁਝ ਨਹੀਂ ਦੱਸ ਸਕਦਾ।
ਪਹਿਲੀ ਵਾਰ।
ਹਾਂਜੀ, ਇਸ ਚੌਂਕ ਤੇ ਪਹਿਲੀ ਵਾਰ ਡਿਊਟੀ ਲੱਗੀ ਆ, ਵੈਸੇ ਬਹੁਤ ਕੀਤੀ ਹੈ ਡਿਊਟੀ, ਇਸ ਚੌਂਕ ਤੇ ਪਹਿਲੀ ਵਾਰ ਡਿਊਟੀ ਕੀਤੀ ਆ।
ਦੇਖੋ ਜੀ ਵੀਰ ਪਹਿਲੀ ਵਾਰ। ਹਾਂਜੀ, ਪਹਿਲੀ ਵਾਰ। ਅੱਛਾ, ਸੋ ਦੇਖ ਲਓ ਜੀ ਵੀਰ ਆਪਣੀ ਜਗ੍ਹਾ ਸਹੀ ਹੈ ਕਿ ਕਹਿ ਰਿਹਾ ਮੈਂ ਪਹਿਲੀ ਵਾਰ ਅੱਜ ਇੱਥੇ ਲੱਗੀ ਡਿਊਟੀ। ਸੋ ਇਹ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਦੇਖ ਸਕਦੇ ਹੋ ਕਿ ਲੰਬੀਆਂ ਲਾਈਨਾਂ ਜੋ ਲੱਗੀਆਂ ਨੇ, ਟ੍ਰੈਫਿਕ ਦੀਆਂ ਲੰਬੀਆਂ ਲਾਈਨਾਂ ਨੇ, ਕਾਫੀ ਦੂਰ ਦੂਰ ਤੱਕ ਜਿਹੜਾ ਜਾਮ ਅਕਸਰ ਇਸ ਬਸਤੀ ਜੋਧੇਵਾਲ ਤੇ ਹੀ ਰਹਿੰਦਾ। ਸੋ ਇਹ ਤਸਵੀਰਾਂ ਸਾਂਝੀਆਂ ਨੇ ਪੰਜਾਬ ਨਿਊਜ਼ ਤੋਂ। ਸੋ ਦੇਖ ਸਕਦੇ ਹੋ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਇਸ ਵੇਲੇ ਕਿ ਜਿਹੜੀ ਆ ਅਕਸਰ ਟ੍ਰੈਫਿਕ ਦੀ ਲੋਕਾਂ ਨੂੰ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਸੋ ਕੈਮਰੇ ਨੂੰ ਦੇਖ ਕੇ ਜਿਹੜਾ ਟ੍ਰੈਫਿਕ ਜਿਹੜੀ ਆ ਇਹਨਾਂ ਨੇ ਚਲਾਣੀ ਸ਼ੁਰੂ ਕੀਤੀ। ਇਹ ਜੋ ਟ੍ਰੈਫਿਕ ਇੱਥੇ ਆਪਣੀ ਡਿਊਟੀ ਨਿਭਾ ਰਹੇ ਨੇ, ਸੋ ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਜੀ ਤੁਹਾਡਾ?
ਲਖਵਿੰਦਰ ਸਿੰਘ ਹੈ ਮੇਰਾ ਨਾਮ।
ਲਖਵਿੰਦਰ ਜੀ, ਕੀ ਕਹਿਣਾ ਵੀ ਟ੍ਰੈਫਿਕ ਦੇ ਲੰਬੀਆਂ ਲੰਬੀਆਂ ਲਾਈਨਾਂ ਲੱਗਦੀਆਂ ਨੇ?
ਸਰ ਜੀ, ਉੱਤੋਂ ਰਸਤਾ ਬੰਦ ਕੀਤਾ ਹੋਇਆ ਹੈ, ਉਸ ਕਰਕੇ ਜਾਮ ਲੱਗਿਆ।
ਹਾਂਜੀ।
ਜਿਹੜੀ ਟਰੱਕ ਉੱਪਰ ਵਾਲੀ ਥੱਲੇ ਆ ਰਹੀ ਹੈ।
ਤੇ ਲੋਕਾਂ ਨੇ ਕਿਹਾ ਕਿ ਅਕਸਰ ਜਾਮ ਇੱਥੇ ਰਹਿੰਦਾ ਹੀ ਹੈ।
ਜਾਮ ਸਰ, ਜਾਮ ਦੇਖੋ, ਆਹ ਜਿਹੜਾ ਰੋਡ ਸਾਫ਼ ਨਹੀਂ ਹੈਗਾ, ਜਿਹੜਾ ਰੋਡ ਬੰਦ ਆ ਪਿਆ, ਬਣਿਆ ਨਹੀਂ ਗਾ, ਇਹਦੇ ਕਰਕੇ ਜਾਮ ਲੱਗਦਾ। ਪਾਣੀ ਖੜਾ, ਇਹਦੇ ਕਰਕੇ ਜਾਮ ਲੱਗਦਾ ਮੀਂਹ ਕਰਕੇ।
ਇੰਚਾਰਜ ਇੰਚਾਰਜ ਕੌਣ ਨੇ ਤੁਹਾਡੇ ਅੱਜ ਦੇ?
ਇੰਚਾਰਜ ਏਐਸਆਈ ਅਮਰਜੀਤ ਸਿੰਘ ਜੀ।
ਹੈਗੇ ਨੇ ਇੱਥੇ ਮੌਕੇ ਤੇ?
ਹਾਂ, ਇੱਥੇ ਹੀ ਨਹੀਂ, ਇੱਥੇ ਯਾਰ ਗਏ ਗਏ ਨੇ ਕੰਮ ਕੰਮ ਗਏ ਥੋੜ੍ਹਾ।
ਪਰ ਨਜ਼ਰ ਆ ਨਹੀਂ ਰਹੇ ਸਾਨੂੰ। ਉਹ ਆ ਹੀ ਨਹੀਂ ਰਹੇ ਇੱਥੇ।
ਇੱਥੇ ਹੀ ਖੜਾ, ਉਹ ਗਏ ਨੇ ਮੈਡੀਕਲ ਕਰਾਉਣ ਵਾਲੇ ਵਾਸਤੇ ਗਏ ਨੇ।
ਮੈਡੀਕਲ ਕਰਾਉਣਗੇ?
ਮੈਡੀਕਲ ਵਾਸਤੇ ਸਾਲਾਨਾ ਮੈਡੀਕਲ।
ਕਾਹਦਾ ਮੈਡੀਕਲ ਕਰਾਉਣਗੇ? ਅੱਛਾ
ਹਾਂਜੀ, ਉਹ ਸਾਰੇ ਮਤਲਬ ਪੁਲਿਸ ਡਿਪਾਰਟਮੈਂਟ ਦਾ ਸਾਰੇ ਦਾ ਹੋ ਰਿਹਾ, ਉਹ ਸਾਲਾਨਾ ਮੈਡੀਕਲ ਕਰਾਉਣ ਵਾਸਤੇ ਗਏ ਹੋਏ ਨੇ।
ਅੱਛਾ। ਸੋ ਤਸਵੀਰਾਂ ਨੇ ਸਾਂਝੀਆਂ ਕਰ ਰਹੇ ਹਾਂ ਪੰਜਾਬ ਨਿਊਜ਼ ਤੋਂ। ਦੇਖ ਸਕਦੇ ਹੋ ਕਿ ਜਿਹੜੀਆਂ ਲੰਬੀਆਂ ਲਾਈਨਾਂ ਨੇ ਇਸ ਜਗ੍ਹਾ ਤੇ ਬਸਤੀ ਜੋਧੇਵਾਲ ਤੋਂ ਇੱਕ ਐਂਬੂਲੈਂਸ ਜ਼ਰੂਰ ਨਜ਼ਰ ਆ ਰਹੀ ਹੈ, ਤੁਹਾਨੂੰ ਤਸਵੀਰਾਂ ਰਾਹੀਂ ਦਿਖਾ ਰਹੇ ਹਾਂ ਕਿ ਜੋ ਇੱਕ ਐਂਬੂਲੈਂਸ ਆ ਰਹੀ ਹੈ। ਸੋ ਦੇਖ ਰਹੇ ਹੋ, ਇਹ ਵੀ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਜਾਮ ਦੇ ਵਿੱਚ ਇੱਕ ਐਂਬੂਲੈਂਸ ਨਿਕਲ ਰਹੀ ਹੈ। ਸੋ ਇਹ ਮੀਡੀਆ ਨੂੰ ਦੇਖ ਕੇ ਜਿਹੜੀ ਅੱਜ ਟ੍ਰੈਫਿਕ ਜਿਹੜੀ ਹੈ ਕੰਟਰੋਲ ਕੀਤੀ ਜਾ ਰਹੀ ਹੈ, ਮੀਡੀਆ ਨੂੰ ਦੇਖ ਕੇ ਹੀ ਗੱਡੀਆਂ ਲੰਘਾਈਆਂ ਜਾ ਰਹੀਆਂ ਨੇ। ਸੋ ਮਾਨ ਸਰਕਾਰ ਵਧੀਆ ਕੰਮ ਕਰ ਰਹੇ ਨੇ, ਪਰ ਬਸਤੀ ਜੋਧੇਵਾਲ ਵੱਲ ਵੀ ਜਿਹੜਾ ਧਿਆਨ ਦਿੱਤਾ ਜਾਵੇ, ਕਿਉਂਕਿ ਇੱਥੇ ਲੰਬੀਆਂ ਲੰਬੀਆਂ ਲਾਈਨਾਂ ਨੇ ਤੇ ਕਾਫੀ ਲੰਬੇ ਲਾਈਨਾਂ ਵਿੱਚ ਲੋਕਾਂ ਨੂੰ ਖੱਜਲ ਖਰਾਬ ਹੋਣੀ ਪੈਂਦੀ ਹੈ। ਸੋ ਜਲਦ ਹਾਜ਼ਰ ਹੋਵਾਂਗੇ ਨਵੀਂ ਅਪਡੇਟ ਨਾਲ। ਸੋ ਤੁਸੀਂ ਦੇਖਦੇ ਰਹੋ ਪੰਜਾਬ ਨਿਊਜ਼ ਚੌਵੀ ਟੀਵੀ ਚੈਨਲ ਤੇ। ਮੈਂ ਹਾਂ ਸਾਹਿਲ, ਮੇਰਾ ਕੈਮਰਾਮੈਨ ਸ਼ੁਭਮ ਦੇ ਨਾਲ। ਧੰਨਵਾਦ ਜੀ, ਸ਼ੁਕਰੀਆ ਜੀ।